ਅੱਜ ਝੜੀ ਲਾਤੀ ਉਦਘਾਟਨਾਂ ਦੀ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਇਹ ਤਾਂ ਉਹਨਾਂ ਲੋਕਾਂ ਨੂੰ ਪੁੱਛੋ ਨਾ ਵੀ ਜਿਹੜੇ ਕਹਿੰਦੇ ਕੋਈ ਕੰਮ ਨਹੀਂ ਹੋ ਰਹੇ। ਅਸਾਂ ਉਹ ਕੰਮ ਕੀਤੇ ਜਿਹੜੇ ਸਤਾਰਾਂ ਸਾਲਾਂ 'ਚ ਨਹੀਂ ਹੋਏ, ਔਰ ਇੰਨੇ ਕੰਮ ਕਰ ਦਿੱਤੇ ਆ ਕਿ ਸ- ਪਿਛਲੇ ਸੱਤਰ ਸਾਲ ਜਿਹੜੇ ਉਹ ਵੀ ਅਸੀਂ ਕੰਪਲੀਟ ਕਰ ਅਤੇ ਅਜੇ ਕੰਮ ਚਾਲੂ ਹੈ, ਅੱਗੇ ਸਾਡਾ ਸਮਾਂ ਪਿਆ।
ਹੂੰ। ਇਹ ਜਿਹੜੇ ਅੱਜ ਉਦਘਾਟਨ ਕੀਤਾ, ਕਿ ਲਾਗਤ ਕਿੰਨੀ ਹੈ ਇਹਨਾਂ ਕੰਮਾਂ ਦੀ?
ਇਹਦੇ ਆਪਣੇ ਕਿੰਨੀ ਆਈ ਜੀ ਸੜਕ ਇੱਕ ਕਿਲੋਮੀਟਰ ਹੀ ਹੈ, ਕਿੰਨੇ ਲੱਗਣੇ ਇੱਥੇ?
ਬਾਰਾਂ ਲੱਖ।
ਬਾਰਾਂ ਲੱਖ।
ਤੇ ਇਹ ਲੋਕਾਂ 'ਚ ਅੱਜ ਕਿੰਨੀ ਕੁ ਖੁਸ਼ੀ ਦੀ ਲਹਿ- ਲਹਿਰ ਹੈਗੀ?
ਉਹ ਵੇਖਣ ਡਏ ਹੋ ਤੁਸੀਂ, ਲਹਿਰ ਹੀ ਲਹਿਰ ਹੈ।
ਠੀਕ। ਹਾਂਜੀ ਸਰਪੰਚ ਸਾਹਿਬ, ਕੀ ਮੌਕੇ ਤੇ?
ਜੀ ਬਿਲਕੁਲ ਜੀ, ਅਸੀਂ ਬਿਲਕੁਲ ਸਹੀ ਕਹਿੰਦੇ ਹਾਂ ਵੀ ਜੋ ਸਾਡੇ ਸਾਹਿਬ ਕਰ ਰਹੇ ਨੇ, ਸਾਡੇ ਐਮਐਲਏ ਸਾਹਿਬ ਇਲਾਕੇ ਵਾਸਤੇ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਠੀਕ ਹੈ ਜੀ, ਸਰਕਾਰ ਨੂੰ ਇਹੋ ਅਸੀਂ ਕਹਿੰਦੇ ਵੀ ਬਹੁਤ ਸੋਹਣਾ ਸਾਹ ਸਾਥ ਦੇਣ ਤੇ ਸਾਹਿਬ ਸਾਡੀ ਬਾਂਹ ਫੜੀ ਆ, ਅਸੀਂ ਸਾਹਿਬ ਦੀ ਫੜੀ ਆ, ਬਸ ਇਹੋ ਗੱਲਾਂ ਅਸੀਂ ਕਰਦੇ ਵੀ ਸਾਡੀ ਜੋ ਅਸੀਂ ਕਹਿੰਦੇ ਹਾਂ ਸਾਰਾ ਮਿੰਟੋ ਮਿੰਟੀ ਕੰਮ ਹੋਈ ਜਾਂਦੇ ਨੇ।
ਠੀਕ।
ਹਾਂਜੀ।
ਇਹ ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ, ਕਿੰਨਾ ਕੁ ਉਤਸ਼ਾਹ ਅੱਜ ਲ- ਅਹ ਜਿਹੜੇ ਵਰਕਰ ਹੈਗੇ ਆ?
ਇਹਨਾਂ ਦਾ ਪਿੰਡ ਲਾਂਗਾ ਹੈ।
ਬਹੁਤ ਵਧੀਆ ਜੀ, ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਸੜਕਾਂ ਦੇ ਉਦਘਾਟਨ ਕੀਤੇ ਜਾ ਰਹੇ ਆ। ਮਤਲਬ ਸਭ ਤੋਂ ਵੱਡੀ ਪੱਧਰ ਤੇ ਵਿਕਾਸ ਕਾਰਜਾਂ ਦੇ ਵਿੱਚ ਜਿਹੜੀ ਇਸ ਸਾਲ ਦੇ ਵਿੱਚ ਤੇਜ਼ੀ ਵੱਡੇ ਵੱਡੇ ਪੱਧਰ ਤੇ ਲਿਆਂਦੀ। ਬੜੀਆਂ ਜਿਹੜੀਆਂ ਜ਼ਿਆਦੀਆਂ ਆਵਾਜਾਈ ਦੇ ਸਾਧਨਾਂ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਬਾਰਡਰ ਬੈਲਟ ਦੇ ਵਿੱਚ, ਉਹਨਾਂ ਨੂੰ ਦੂਰ ਕਰਨ ਵਾਸਤੇ ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਬਹੁਤ ਵਧੀਆ ਤੇ ਸ਼ਲਾਘਾਯੋਗ ਹੈ।
ਹੂੰ। ਹਾਂਜੀ ਭਾਈ,
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ ਅਤੇ ਜਿਹੜੇ ਸਾਡੇ ਪਿੰਡ ਦੀਆਂ ਲਿੰਕ ਸੜਕਾਂ ਜਿਹੜੀਆਂ ਬਣਦੀਆਂ ਨਵੀਆਂ, ਬਹੁਤ ਵਧੀਆ ਜੀ।
ਕਿ ਕਿੰਨੀ ਕੁ ਲੋੜ ਸੀਗੀ ਇਹ ਸੜਕਾਂ ਦੀ?
ਦੇਖੋ ਜੀ, ਬਹੁਤ ਜ਼ਿਆਦਾ ਲੋੜ ਆ ਸੜਕਾਂ ਦਾ। ਮੇਨ ਕੰਮ ਹੁੰਦਾ ਵੀ ਅੱਜ ਕੱਲ੍ਹ ਘਰ ਘਰ ਸੰਦ ਹੋ ਗਿਆ ਅਤੇ ਸੜਕਾਂ ਤਾਂ ਬਹੁਤ ਜ਼ਰੂਰੀ ਹੋ ਗਈਆਂ।
ਹੂੰ। ਤੇ ਕੀ ਸਮਝਦੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਵਿਕਾਸ ਕ- ਕਰੇਗੀ ਪਾਰਟੀ?
ਬਿਲਕੁਲ ਜੀ ਬਿਲਕੁਲ, ਬਹੁਤ ਵਿਕਾਸ ਹੋਏ ਆ ਅਤੇ ਅੱਗੇ ਵੀ ਅੱਗੇ ਬਹੁਤ ਵਿਕਾਸ ਹੋਣੇ ਆ।
ਹੂੰ। ਠੀਕ।
ਹਾਂਜੀ।
ਕੀ ਕਹਿਣਾ ਚਾਹੁੰਦੇ ਅੱਜ ਐਮਐਲਏ ਸਾਹਿਬ ਪਹੁੰਚੇ, ਜ- ਇੱਧਰ ਇੱਧਰ ਨੂੰ ਆਓ ਥੋੜ੍ਹਾ, ਜਿਹੜੇ ਅੱਜ ਨੀਂਹ ਪੱਥਰ ਰੱਖੇ ਜਾ ਰਹੇ ਆ?
ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਇਹ ਪਹਿਲੀ ਵਾਰ ਹੋਇਆ ਸਾਡੇ ਅਟਾਰੀ ਹਲਕੇ ਦੀਆਂ ਚੁਰਾਸੀ ਲਿੰਕ ਸੜਕਾਂ ਦਾ ਕੰਮ ਸ਼ੁਰੂ ਹੋ ਗਿਆ। ਇਹ ਐਮਐਲਏ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਇੱਕ ਪੜ੍ਹੇ ਲਿਖੇ ਐਮਐਲਏ ਹੋਣ ਕਰਕੇ ਇਹ ਸਾਰੇ ਕੰਮ ਨੇਪਰੇ ਚੜ੍ਹੇ ਆ। ਹਲਕਾ ਅਟਾਰੀ ਜਿੰਦਾਬਾਦ, ਐਮਐਲਏ ਸਰਦਾਰ ਰਮਦਾਸ ਜੀ ਜਿੰਦਾਬਾਦ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ।